ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਬੱਦਲਵਾਈ ਪੂਰੀ ਆ ਤੇ ਵੇਖੋ ਬਾਰਿਸ਼ ਬੂਰਸ਼ ਦਾ ਕੀ ਸਮਾਂ। ਇੱਕ ਸਾਰੇ ਵੀਰਾਂ ਨੂੰ ਇਹ ਆਨੇ ਆ ਵੀ ਪੰਜ ਛੇ ਤਰੀਕ ਨੂੰ ਆਪਣੇ ਆਹਲੀ ਕਲਾਂ ਨਗਰ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਆ, ਤੇ ਉੱਥੇ ਆਪਾਂ ਜਿਹੜੇ ਜਿਹੜੇ ਵੀਰਾਂ ਨੇ ਆਪਣੀ ਹੜ੍ਹਾਂ ਦੇ ਵਿੱਚ ਮਦਦ ਕੀਤੀ ਆ, ਉਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਵੀ ਸਨਮਾਨਿਤ ਕਰਨਾ ਵਾ, ਤੇ ਜਿਹੜੇ ਜਿਹੜੇ ਵੀਰਾਂ ਨੇ ਹੜ੍ਹਾਂ ਦੇ ਵਿੱਚ ਆਪਣੀ ਮਦਦ ਕੀਤੀ ਆ, ਸਾਰੇ ਵੀਰਾਂ ਨੂੰ ਵੀ ਜਿਹੜਾ ਵੀਰ ਵੇਂਹਦਾ ਬਲੌਗ ਤੇ ਜਿਹੜਾ ਪਹੁੰਚ ਸਕਦਾ, ਜ਼ਰੂਰ ਪਹੁੰਚਿਓ ਮੇਰੇ ਵੀਰ, ਤੇ ਆਪਦਾ ਸਨਮਾਨ ਜਿਹੜਾ ਵਾ ਲੈ ਕੇ ਜਾਇਓ। ਜ਼ਰੂਰ ਮੇਰੇ ਵੀਰ ਛੇ ਤਰੀਕ ਨੂੰ ਪਹੁੰਚਿਓ ਭੋਗ ਵਾਲੇ ਦਿਨ। ਪੰਜ ਤਰੀਕ ਨੂੰ ਨਗਰ ਕੀਰਤਨ ਸਾਹਿਬ ਆ ਤੇ ਛੇ ਤਰੀਕ ਨੂੰ ਭੋਗ ਆ, ਜ਼ਰੂਰ ਪਹੁੰਚਿਓ। ਇਹ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹੋਏ ਨਗਰ ਕੀਰਤਨ ਕੱਢੀ ਦਾ ਤੇ ਉਹਦੀ ਤਿਆਰੀ ਭਲਕ ਤੋਂ ਚੱਲ ਪੈਣੀ ਆ। ਅੱਜ ਆਪਣੇ ਅਖੰਡ ਪਾਠ ਸਾਹਿਬ ਆਰੰਭ ਹੋਣੇ ਪਿੰਡ, ਸਵੇਰੇ ਮੱਧ ਵਾਲੇ ਦਿਨ ਨਗਰ ਕੀਰਤਨ ਤੇ ਉਸ ਤੋਂ ਅਗਲੇ ਦਿਨ ਆਪਣੇ ਜਿਹੜਾ ਵਾ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ। ਹੁਣ ਆਪਾਂ ਪਹੁੰਚ ਗਏ ਸ਼ੈੱਡ ਦੇ ਵਿੱਚ ਤੇ ਸਾਰੇ ਬੰਦਿਆਂ ਨੂੰ ਉਠਾ ਕੇ ਤੇ ਪਿਉਨੇ ਚਾਹ। ਆ ਫੁੱਲਾਂ ਨੂੰ ਕੱਲ੍ਹ ਸਪਰੇਅ ਮਾਰੀ ਤੇ ਵਧੀਆ ਗਰੋਥ ਹੋ ਗਈ ਹੈ। ਤੇ ਇੱਕ ਆਪਣਾ ਵੀਰ ਫੁੱਲਾਂ ਦੀ ਖੇਤੀ ਕਰਦਾ, ਪਟਿਆਲੀਏ ਵੱਜਦੇ ਆ। ਖੋਲੀਏ। ਪਹੁੰਚ ਗਏ ਜੀ। सभी बंदा सूआ पड़ा है, सूआ सूता पड़ा है। अरे ओ ਹੈਲੋ, ਗੁੱਡ ਮਾਰਨਿੰਗ।
ਕਿੱਡਾ ਵਧੀਆ ਮੌਸਮ ਆ ਤੇ ਕਿੱਡਾ ਵਧੀਆ ਪਿੰਡ ਦੀ ਸਵੇਰ। ਉਹ ਆਲੀ ਖੁਰਦ ਪਿੰਡ ਆਪਣਾ। ਇਹਨਾਂ ਦੋਵਾਂ ਪਿੰਡਾਂ ਦੇ ਵਿਚਕਾਰ ਇੱਕ ਆ ਬਹੁਤ ਪੁਰਾਣਾ, ਪਾਕਿਸਤਾਨ ਤੋਂ ਹੀ ਪਹਿਲਾਂ ਦਾ। ਤੇ ਜਦੋਂ ਇਹ ਵੀਡੀਓ ਵੇਖਦੇ ਨਾ, ਪਾਕਿਸਤਾਨ 'ਚ ਕਈ ਵੀਰ ਇੱਥੋਂ ਉੱਠ ਕੇ ਗਏ ਆ, ਉਹ ਦੱਸਣਗੇ ਸਾਰੇ ਪਿੰਡ ਦੇ ਫਲਾਨਾ ਰੁੱਖ ਇੱਥੇ ਹੁੰਦਾ, ਢਿਮਕੜਾ ਇੱਥੇ ਹੁੰਦਾ ਸੀ। ਜਦੋਂ ਅਸੀਂ ਆਹ ਥਾਂ ਪੁੱਟ ਕੇ ਅੰਦਰ ਭਰਤੀ ਪਾਈ ਸੀ ਨਾ, ਇਹਦੇ ਥੱਲਿਓਂ ਪਹਿਲੀਆਂ ਯਾਰ ਪੁਰਾਣੀਆਂ ਕੰਧਾਂ ਨਿਕਲੀਆਂ। ਵੇਖ ਲਓ, ਇਹ ਹੈ ਉਹ ਪਰਲੇ ਥਾਂ ਨਾਲੋਂ ਹਿਸਾਬ ਨਾਲ ਉੱਚਾ ਸੀ ਤੇ ਪਹਿਲੀਆਂ ਦੁਕਾਨਾਂ ਨੀਹਾਂ ਨਿਕਲੀਆਂ ਜਦੋਂ ਪੁੱਟਿਆ ਪੁਰਾਣੀ ਇੱਟ ਦੀਆਂ। ਹੁਣ ਸਰ੍ਹੋਂ ਦੇ ਫੁੱਲ ਤੇ ਹੁਣ ਪਹੁੰਚ ਗਏ ਸ਼ੈੱਡ ਦੇ ਵਿੱਚ। ਆਪਾਂ ਜਿੰਮ ਦੀ ਤਿਆਰੀ ਕਰਨ ਡਏ, ਜਿੰਮ ਲਾਉਣ ਡਏ। ਬੰਦਿਆਂ ਨੂੰ ਚਾਹ ਚੂ ਲਿਆਣਤੀ ਆ, ਪੀ ਕੇ ਜੈਨ ਸ਼ੈਨ ਹੋ ਜਾਣਗੇ, ਅੱਗ ਬਾਲ ਲਈ ਆ। ਤੇ ਉਹ ਬੂਟੇ ਨਾ ਭੰਦੀਆਂ ਫੁੱਲਾਂ ਵਾਲੇ। ਲੱਗ ਜੂ ਡਰਾਈਵਰੀ ਦਾ ਪਤਾ ਕੁਲਦੀਪ ਸਿਆਂ।
गोली चला दिया अपने गले में पता बस।
ਓਏ ਐਨੂੰ ਕਰ ਐਨੂੰ।
उधर उधर।
ਮੰਜਾ ਦਾ ਨੇ ਅੱਗ ਲਾ ਲੈਣੀ।
जुमा जुमा।
ਉਹ ਤੂੰ ਆ ਜਾ, ਖੇਡੋ ਨਾ ਯਾਰ।
ऊपर वाले यार बड़ा।
ਮੱਛਰ ਮਾਰਨੇ ਵਾਲੀ ਦਵਾਈ।
उधर काम भी ना चाह देना।
ਹੁਣ ਚੱਲਦੇ ਕੰਮ, ਰੋਟੀ ਪਾਟੀ ਪਾਣੀਆਂ ਤੱਕ ਸਫਾਈ ਸਫੂਈ ਕਰ ਲਈਦੀ ਆ। ਆੜ ਨਾ ਬੰਦੀ ਆੜ, ਐਨੂੰ ਰੱਖ ਐਨੂੰ। ਪ੍ਰਸਾਦੇ ਨਾਲ ਦਹੀਂ। ਦੋ ਦੋ ਬੰਦੇ ਇਕੱਠੇ ਹੁੰਦੇ ਜਾਓ।
ਚਲੋ ਜੀ, ਕੱਲ ਵਾਲੇ ਆਪਾਂ ਥਾਂ ਤੇ ਆ ਗਏ ਆ। ਸਪਰੇਅ ਦਾ ਕੰਮ ਅੱਜ ਨਿਬੇੜਾਂਗੇ ਜਿੰਨਾ ਛੇਤੀ ਹੋ ਸਕੇ, ਕਿਉਂਕਿ ਭਲਕੇ ਆਪਣੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਆ, ਉਹਦੇ ਵਿੱਚ ਆਪਾਂ ਨੂੰ ਸੇਵਾ ਮਿਲੀ ਆ ਪੰਜਾਂ ਪਿਆਰਿਆਂ ਦੀ। ਵਾਹਿਗੁਰੂ ਕਿਰਪਾ ਪਿਆਰ ਨਾਲ ਕਰਾਵੇ ਤੇ ਇਦਾਂ ਹੀ ਆਪਦੇ ਚਰਨਾਂ ਨਾਲ ਲਾ ਕੇ ਰੱਖੇ। ਤੇ ਹੁਣ ਅੱਜ ਸਪਰੇਅ ਦਾ ਜਿਹੜਾ ਲਾਗੇ ਲਾਗੇ ਵਾਲਾ ਕੰਮ ਆਪਾਂ ਨਿਬੇੜ ਦੇਣਾ ਵਾ। ਦਰਿਆ ਨੇ ਮਿੱਟੀ ਵਾਹਵਾ ਪਾਈ ਇਹਦੇ ਚ ਵੀ। ਪਿਛਲੀ ਵਾਰ ਤੇ ਆਹ ਥਾਂ ਸੁੱਕ ਗਿਆ ਯਾਰ, ਕੀ ਵੇਖੋ ਕੀ ਕਰਦਾ। ਵਾਹਿਗੁਰੂ ਤੇਰਾ ਸ਼ੁਕਰ ਆ। ਵੇਖ ਤਾਂ ਜਿੰਨਾ ਮੁੰਡਾ ਆ ਗਿਆ ਆਪਣੇ ਲਾਗੇ ਗਵਾਂਢੀ। ਕਿੱਧਰ ਚੱਲਿਆ ਬੱਗੀ ਲਾ ਕੇ ਪਿੰਡ ਨੂੰ? ਅੱਛਾ, ਹੋਰ ਚਲੋ ਜਾਨਵਰ ਲਾਓ ਲਾਓ ਦਵਾ ਦਵਾ। ਤਾਂ ਕਰਦੇ ਆ ਆਪਾਂ ਵੀ ਹਮੇਸ਼ਾ ਬੰਦੇ ਨੂੰ ਇੱਕ ਕਾਪੀ ਤੇ ਡਾਇਰੀ ਕੋਲ ਰੱਖਣੀ ਚਾਹੀਦੀ ਆ, ਕਿਉਂਕਿ ਹਮੇਸ਼ਾ ਹੀ ਚੇਤਾ ਜਿਹੜਾ ਭੁੱਲ ਜਾਂਦਾ ਕੰਮਾਂ ਕਾਜਾਂ ਦੇ ਵਿੱਚ। ਹੁਣ ਇਹਦੇ ਵਿੱਚ ਆਪਾਂ ਸਾਰਾ ਲਿਖਿਆ ਵਾ ਕਿਹੜੀ ਮੋਟਰ ਤੇ ਕਿਹੜੀ ਕਣਕ ਬੀਜੀ ਆ। ਹੁਣ ਆਹ ਅੱਠ ਸੌ ਛੱਬੀ ਕਣਕ ਵਾ, ਉਧਰਲੇ ਬੰਨੇ ਸੁਨਹਿਰੀ ਸੀ, ਅੱਠ ਸੌ ਛੱਬੀ ਆ। ਤੇ ਬਹੁਤ ਵਧੀਆ ਇਹਦਾ ਜਿਹੜਾ ਵਾ ਗਰੋਥ ਵੀ ਬਹੁਤ ਸੋਹਣੀ ਆ, ਫਟਾਰਾ ਬਹੁਤ ਸੋਹਣੀ ਆ, ਤੇ ਕਣਕ ਦਾ ਝਾੜ ਵੀ ਪਿਛਲੇ ਸਮੇਂ ਬਹੁਤ ਵਧੀਆ ਨਿਕਲਿਆ ਹੈ। ਤੇ ਹੁਣ ਇੱਕ ਵੀਰ ਨੇ ਅੱਜ ਆਪਾਂ ਨੂੰ ਮੈਸੇਜ ਕੀਤਾ ਵੀ ਮੈਨੂੰ ਵੀਰ ਜੇ ਵਧੀਆ ਕਣਕ ਨਿਕਲੀ ਤੇ ਸੁਨਹਿਰੀ ਦਾ ਬੀਜ ਦਿਓ। ਵੀਰ ਜੀ ਆਪਾਂ ਸਾਰੇ ਬੀਜ ਰੱਖਾਂਗੇ, ਦਵਾਂਗੇ, ਪਰ ਇਹ ਤੁਹਾਨੂੰ ਯਾਦ ਰੱਖਣਾ ਪੈਣਾ, ਕਿਉਂਕਿ ਕੰਮਾਂ ਕਾਜਾਂ ਦੇ ਵਿੱਚ ਕਈ ਵਾਰ ਯਾਦ ਭੁੱਲ ਜਾਂਦਾ ਵਾ। ਤੇ ਤੁਹਾਨੂੰ ਨਾਲੇ ਦੱਸਾਂਗੇ ਕਿਹੜਾ ਬੀਜ ਕਿੰਨਾ ਨਿਕਲਿਆ, ਕਿਹੜੀ ਕਿਹੜੀਆਂ ਸਪਰੇਆਂ ਕਰਨੇ, ਉਹ ਤਾਂ ਤੁਹਾਨੂੰ ਦੱਸੀ ਜਾਂਦੇ ਆ। ਹੁਣ ਆਪਾਂ ਸਪਰੇਅ ਫੇਰ ਸ਼ੁਰੂ ਹੋ ਗਈ ਆ।
ਹੁਣ ਆਪਣਾ ਇਹ ਅੱਠ ਸੌ ਛੱਬੀ ਦਾ ਬੀਜ ਜ਼ਿਆਦਾ ਵਾ, ਸਾਰਾ ਵਿੱਚ ਲਿਖਿਆ ਵਾ ਕਿਹੜੀ ਕਿੱਥੇ ਬੀਜੀ ਆ, ਕਿੰਨੇ ਕਿਲੋ ਬੀਜ ਪਾਇਆ ਵਾ ਤੇ ਕਿੰਨੀ ਖਾਦ ਪਾਈ ਆ, ਸਾਰਾ ਕੁਝ ਇਹਦੇ ਵਿੱਚ ਲਿਖਿਆ ਕਾਪੀ ਦੇ। ਇਹਦੇ ਵਿੱਚ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਆਪਾਂ ਬੀਜੀਆਂ ਫਸਲਾਂ, ਸਾਰੇ ਦੀ ਸੂਚੀ ਇਹਦੇ ਵਿੱਚ ਲਿਖੀ ਆ। ਇਹ ਹਮੇਸ਼ਾ ਆਪਣੇ ਕੋਲ ਰਹਿੰਦੀ ਬੈਗ ਦੇ ਵਿੱਚ। ਇੱਕ ਕਾਪੀ ਤੇ ਪੈਨ ਜਿਹੜਾ ਵਾ ਜ਼ਰੂਰ ਬੰਦੇ ਨੂੰ ਨਾ ਆਪਦੇ ਕੋਲ ਰੱਖਣਾ ਚਾਹੀਦਾ ਵਾ, ਤਾਂ ਜੋ ਕਿਤੇ ਨਾ ਕਿਤੇ ਸਮਾਂ ਇਹੋ ਜਿਹਾ ਆਉਂਦਾ ਵਾ ਵੀ ਆਪਾਂ ਨੂੰ ਚੀਜ਼ ਲਿਖਣੀ ਪੈਂਦੀ ਆ। ਤਜਰਬਾ ਲਿਖੇ ਦਾ ਹੀ ਆ, ਉੱਦਾਂ ਵੇਰ ਕੇ ਯਾਦ ਭੁੱਲ ਜਾਂਦੀ ਆ। ਇਸ ਕਰਕੇ ਕਾਪੀ ਤੇ ਡਾਇਰੀ ਜ਼ਰੂਰ ਕੋਲ ਰੱਖਿਆ ਕਰੋ, ਇਹਦੇ ਨਾਲ ਆਪਣਾ ਸਾਰਾ ਤਜਰਬਾ ਰਹਿੰਦਾ। ਹੁਣ ਕਣਕ ਦਾ ਬੀਜ ਪੂਰਾ ਅਸੀਂ ਚਾਲੀ ਕਿਲੋ ਬੀਜ ਪਾਇਆ ਸੀ ਤੇ ਪੂਰੀ ਸੋਹਣੀ ਕਣਕ ਆ। ਪਿਛਲੀ ਵਾਰ ਅਸੀਂ ਤੀਹ ਕਿਲੋ ਪਾ ਬੈਠੇ ਤੇ ਉਹ ਬੀਜ ਥੋੜਾ ਘੱਟ ਉੱਗਿਆ ਤੇ ਕਣਕ ਵਿਰਲੀ ਰਹੀ, ਪਰ ਝਾੜ ਪੂਰਾ ਨਿਕਲ ਗਿਆ, ਪਰ ਥੋੜੀ ਵੇਖਣ ਨੂੰ ਵਿਰਲੀ ਰਹੀ ਤੇ ਵਧੀਆ ਨਿਕਲੀ। ਤੇ ਐਰਕੀ ਚਾਲੀ ਕਿਲੋ ਤੋਲ ਕੇ ਪਾਇਆ ਛਾਨਣਾ ਲਾ ਕੇ। ਤੁਸੀਂ ਵੇਖਣਾ ਹੀ ਆ ਵੀਡੀਓ ਦੇ ਵਿੱਚ ਪੂਰੀ ਗਰੋਥ ਕਰਦੀ ਆ ਕਣਕ। ਤੇ ਹੁਣ ਇਹਨੂੰ ਮੈਗਨੀਸ਼ੀਅਮ, ਕੈਲਸ਼ੀਅਮ ਤੇ ਜ਼ਿੰਕ ਦੀ ਸਪਰੇਅ ਕਰਨ ਡਏ ਆ, ਤੇ ਕਿਉਂਕਿ ਪਿਛਲੀ ਵਾਰ ਕੀਤੀ ਸੀ ਤੇ ਝਾੜ ਵਧਿਆ ਏ ਥੋੜਾ ਜਿਹਾ, ਬਾਕੀ ਸਮਾਂ ਵੀ ਵਧੀਆ ਹੋਵੇ। ਚਲੋ ਮਿਹਨਤ ਜਿਹੜੀ ਆ ਆਪਣੇ ਕਰਨੇ ਵਾਸਤੇ, ਕਈ ਵੀਰ ਆਖ ਦਿੰਦੇ ਝਾੜ ਆ ਹੈਗਾ ਤੇ ਕੁਦਰਤ ਦੇ ਵਾਸਤੇ ਆਪਾਂ ਨੂੰ ਪਤਾ ਜਿੰਨੀਆਂ ਮਰਜ਼ੀ ਸਪਰੇਆਂ ਕਰ ਲਈਏ, ਪਰ ਥੋੜਾ ਬਾਲਾ ਵੀ ਵੱਧ ਗਿਆ ਨਾ ਝਾੜ, ਜੇ ਮੰਨ ਲਓ ਸਾਰੇ ਖੱਤਿਆਂ ਮਗਰ ਪੰਜਾਹ ਪੰਜਾਹ ਕਿੱਲੋ ਵੱਧ ਗਿਆ ਤੇ ਜਿਸ ਤਰ੍ਹਾਂ ਖੇਤੀ ਦੇ ਵੱਡੀ ਖੇਤੀ ਦੇ ਵਿੱਚ ਥੋੜਾ ਜਿਹਾ ਫਰਕ ਪੈ ਜਾਂਦਾ, ਇਸ ਕਰਕੇ ਕਰ ਦਈਦੀ ਆ। ਬਾਕੀ ਜਿੰਨੇ ਵੀ ਤਜਰਬਾ ਕਰਨਾ ਮੇਰੇ ਵੀਰ ਆਪਦੇ ਥਾਂ ਤੇ ਥੋੜਾ ਬਾਲਾ ਕਰਕੇ ਜ਼ਰੂਰ ਵੇਖਿਆ ਕਰੋ, ਕਿਉਂਕਿ ਜੋ ਤੁਸੀਂ ਤਜਰਬਾ ਕਰ ਲੈਣਾ ਉਹ ਦੂਸਰੇ ਬੰਦੇ ਦਾ ਨਹੀਂ ਹੁੰਦਾ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਬਹੁਤ, ਤੇ ਬਾਬਾ ਨਾਨਕ ਚੜ੍ਹਦੀ ਕਲਾ ਰੱਖੂਗਾ। ਉਸ ਥਾਂ ਤੇ ਪਹੁੰਚ ਕੇ ਜਿੱਥੇ ਬੜੇ ਵੀਰਾਂ ਨੇ ਆਣ ਆਣ ਕੇ ਸੇਵਾ ਕਰਾਈ, ਬੰਨ ਚੌੜਾ ਕਰਾਇਆ। ਆਹ ਵੀਰੋ ਵੇਖੋ ਮਹਾਰਾਜ ਵਾਲਿਓ, ਜਿਹੜੀ ਤੁਸੀਂ ਖੱਤੇ ਪੱਧਰ ਕਰਕੇ ਗਏ ਆ, ਉਹ ਵੀਰ ਦੀ ਕਣਕ ਕਿੱਡੀ ਸੋਹਣੀ ਆ, ਕਿੰਨੀਆਂ ਸੀਸਾਂ ਦਿੰਦਾ ਹੋਊਗਾ ਉਹ। ਆ ਸਾਰੀ ਪੈਲੀ ਮਹਾਰਾਜ ਵਾਲੇ ਵੀਰ ਤੇ ਆਪਣੇ ਇੱਕ ਹੋਰ ਹੀ ਵੀਰ ਬਠਿੰਡੇ ਤੋਂ, ਸਾਰੇ ਆ ਖੱਤੇ ਪੱਧਰ ਕਰਾ ਕੇ ਗਏ। ਆਹ ਹੁਣ ਦਰਿਆ ਪਹਿਲਾਂ ਉਹ ਤੇ ਬੰਨ ਹੁੰਦਾ ਸੀ ਜਿੱਥੇ ਬਰੇਤਾ ਵਾ, ਬੰਨ ਉੱਚਾ ਵੀ ਬਥੇਰਾ ਆ ਗਿਆ, ਮਜ਼ਬੂਤ ਵੀ ਕਰਤਾ ਵਾ। ਇੱਕ ਵੀਰ ਕੱਲਾ ਸੋਨਾਲੀਕਾ ਟਰੈਕਟਰ ਲੈ ਕੇ ਆਇਆ ਸੀ, ਉਹਨੇ ਵੀ ਇੱਥੇ ਪੰਜ ਛੇ ਦਿਨ ਲਵਾਏ।
ਇੱਕ ਤੇ ਕੰਮ ਸੌਖਾ ਹੋ ਗਿਆ ਆਪਣੇ, ਚਲੋ ਭਗਵੰਤ ਮਾਨ ਦੀ ਸਰਕਾਰ 'ਚ ਬੱਤੀ ਜਿਹੜੀ ਆ ਨਾ, ਉਹ ਹਿਸਾਬ ਨਾਲ ਚੌਵੀ ਘੰਟੇ ਆ ਮੋਟਰ ਵਾਲੀ, ਜਦੋਂ ਮਰਜ਼ੀ ਆਣ ਕੇ ਚਲਾ ਲਾ, ਧੋ ਲਾ ਪੁੱਤ, ਉਦੋਂ ਹੀ ਪਾਣੀ ਵਾਧੂ, ਬੱਤੀ ਚੌਵੀ ਘੰਟੇ।
ਓਏ ਅਮਰ ਰੁਮਾਲ ਹੋ।
ਇਸ ਗੱਲ ਦੀ ਜਿਹੜੀ ਆ ਨਾ ਬਹੁਤ ਹੀ ਜ਼ਿਆਦੀ ਇਸ ਗੱਲ ਦੀ ਸ਼ਲਾਘਾ ਬਣਦੀ, ਕਿਉਂਕਿ ਬਾਕੀ ਤੇ ਚਲੋ ਕੰਮ ਜਿਹੜੇ ਪਤਾ ਨਹੀਂ ਹੁਣ ਕਿਹੜੇ ਕਿਹੜੇ ਨਹੀਂ ਕਰਦੇ, ਪਰ ਇਸ ਕੰਮ ਦੀ ਆਪਾਂ ਨੂੰ ਸ਼ਲਾਘਾ ਬਣਦੀ ਆ। ਨੇ ਫੋਨ ਲਾਇਆ ਵੀ ਭਾਜੀ ਕਿਹੜਾ ਪੰਪ ਬੈਸਟ ਆ, ਕਿਹੜਾ ਨਹੀਂ। ਅੱਜ ਤੁਹਾਨੂੰ ਦੱਸਦੇ ਆ ਇਹਦਾ ਰੀਜਨ। ਚਲੋ ਜਿਹੜਾ ਅਸਲ ਸਪਰੇਅ ਕਰਨ ਲਈ ਪੰਪ ਬਣਿਆ ਨਾ, ਉਹ ਨੋਜ਼ਲ ਵਾਲਾ ਹੀ ਬਣਿਆ ਵਾ, ਜਿਹਨੂੰ ਨੋਜ਼ਲਾਂ ਲੱਗੀਆਂ ਹੁੰਦੀਆਂ ਠਾਹ ਨੂੰ ਸਪਰੇਅ ਕਰਨ ਲਈ। ਅਸਲ ਸਹੀ ਪੰਪ ਨੋਜ਼ਲ ਵਾਲਾ ਵਾ, ਜਿਹਨੂੰ ਬੂਮ ਵਾਲੀਆਂ ਨੋਜ਼ਲਾਂ ਲੱਗੀਆਂ ਹੁੰਦੀਆਂ। ਇਹ ਜਿਹੜਾ
ਅੱਗੇ ਬੰਦ ਕਰ ਦੋ ਫੜ ਗਿਆ।
ਚਲੋ ਜੋ ਇਹ ਆਪਣੇ ਸਾਰੇ ਸਾਧਨ ਅੰਦਰ ਲੱਗੇ ਹਨ, ਧੋ ਕੇ ਤੇਲ ਵੱਜਾ ਵਾ। ਤੇ ਹੋਰ ਹੈਪੀ ਸੀਡਰ ਤੇ ਸੁਪਰ ਸੀਡਰ ਪੂਰੇ ਟਾਈਮ ਤੇ ਬਣਨੇ ਹੁਣ। ਇੱਥੇ ਨਹੀਂ ਤੇ ਸਤਾਉਂਦੇ ਬੜਾ। ਇਹ ਆਪਣੇ ਬੰਦੇ ਲਾਉਣ ਡਏ।
ਅੰਬ ਉੱਥੇ ਪਾਰ ਲਵਾਉਣੇ ਆ, ਬੰਦ ਬੰਦ ਤੇ ਉਹ ਬੋਲੇ ਚ ਲਾਲ ਅੰਬ ਬਿਲਕੁਲ ਲਾਲ ਹੋ ਜਾਣੇ ਬਾਹਰੋਂ।
ਆਹੋ, ਲਾ ਲਾ ਵੱਡੇ
ਚੱਲ
ਬੰਨ ਤੇ ਲਾ ਦਾਂ ਕਿਤੇ ਨਾ ਕਿਤੇ।
ਬੰਦ ਤੇ ਹਰੇ ਨਾ ਤੇ ਦੋ ਆ, ਇੱਕ ਜਿਹੜਾ ਅੱਧਾ ਪਾੜ ਕੇ ਲਾਉਣਾ, ਅੱਧਾ ਇਹਨਾਂ ਦਾ ਬੁਰਾ ਰਹਿਣਾ ਪਹਿਲਾਂ ਬੁਰਾ ਪਾੜ ਕੇ ਅੱਧਾ ਅੱਧਾ ਕੱਢ ਕੇ ਜਾਂਦਾ, ਫਿਰ ਆਪੇ ਚਿਰ ਬਾਅਦ ਰੱਖਣਾ ਪਵੇ।
ਹੂੰ। ਤੇ ਵਿਹਲੇ ਹੀ ਤੇ ਮੱਝਾਂ ਦਾ ਜਿਹੜਾ ਦਲ ਸੀ ਆਪਣਾ, ਮੱਝਾਂ ਦਾ ਵੰਡ ਵੁੰਡ ਬਣਾਉਣ ਵਾਲਾ ਸੀ, ਬੋਰੀਆਂ ਬਾਰੀਆਂ ਪਾੜ ਗਈਆਂ, ਇਹਦੇ ਨਾਲੇ ਕੱਟਾ ਕੁੱਟਾ ਨਿਕਲ ਜੂ, ਉਹ ਬਣਾਉਣ ਡਏ ਆ ਵੰਡ।
ਤੇ ਕਈ ਕਈ ਵੀਰ ਪੁੱਛਦੇ ਆ ਵੀ ਆਪਾਂ ਕਿਹੜੇ ਟਾਇਰ ਪਵਾਈਏ, ਟਾਂਗੇ ਵਾਲੇ ਟਾਇਰ ਪਵਾਈਏ ਕਿ ਬੂਮ ਸਪਰੇਅ ਬਣਾਈਏ। ਉਹਦੇ ਵਿੱਚ ਵੀਰ ਜੀ ਇਦਾਂ ਆਪਣੇ ਕੋ ਆ ਟਾਂਗੇ ਵਾਲੇ ਟਾਇਰਾਂ ਦੇ ਵਿੱਚ ਦੋ ਆਪਸ਼ਨਾਂ ਆ ਜਾਂਦੀਆਂ ਵਾ। ਇੱਕ ਮੰਨ ਲਓ ਵੀ ਜਿੱਦਾਂ ਹੁਣ ਸਪਰੇਆਂ ਦਾ ਜ਼ੋਰ ਵਾ, ਤੇ ਜਦੋਂ ਸਪਰੇਆਂ ਖਤਮ ਹੋ ਜਾਂਦੀਆਂ, ਉਹ ਬਾਅਦ ਦੇ ਵਿੱਚ ਕੀ ਹੁੰਦਾ ਵਾ, ਫਸਲ ਵਾਢੀ ਦੇ ਟਾਈਮ ਤੂੜੀ ਵਾਲੀਆਂ ਟਰਾਲੀਆਂ ਢੋਣ ਨੂੰ ਇਹ ਛੋਟੇ ਟਰੈਕਟਰ ਬਹੁਤ ਕਾਮਯਾਬ ਆ, ਡੀਜ਼ਲ ਦਾ ਖਰਚਾ ਘੱਟ ਜਾਂਦਾ। ਫਿਰ ਇਹਨਾਂ ਨੂੰ ਦੂਜੇ ਟਾਇਰ ਚੜ੍ਹਾ ਕੇ ਤੇ ਨਾਲ ਆਪਾਂ ਇਹਦੇ ਕੋਲ ਟਰੈਕਟਰ ਦਾ ਕੰਮ ਵੀ ਲੈ ਲਈਦੇ ਆ। ਜੇ ਆਪਾਂ ਬੂਮ ਲਵਾ ਦਿੰਦੇ, ਸਾਰਾ ਕੁਝ ਲਵਾ ਦਿੰਦੇ, ਉਹ ਟਰੈਕਟਰ ਖਲੋਤਾ ਰਹਿਣਾ, ਉਹ ਦੋ ਢਾਈ ਲੱਖ ਰੁਪਈਆ ਤੁਹਾਡਾ ਲਾ ਕੇ ਇੱਕ ਥਾਂ ਖੜਾ ਹੀ ਰਹਿਣਾ ਵਾ। ਉਹ ਤੇ ਉਹ ਬੰਦਾ ਕਰ ਸਕਦਾ ਜਿਹਦੀਆਂ ਸਪਰੇਆਂ ਚੱਲੀ ਜਾਂਦੀਆਂ, ਉਹਨੇ ਫਸਲਾਂ ਵੱਖ-ਵੱਖ ਬੀਜੀਆਂ। ਜਿਹਨੇ ਨਹੀਂ ਬੀਜੀਆਂ, ਉਹ ਮੇਰਾ ਵੀਰ ਟਾਂਗੇ ਵਾਲੇ ਟਾਇਰ ਚੜ੍ਹਾ ਕੇ ਪੰਪ ਲੈ ਕੇ ਤੇ ਟਰੈਕਟਰ ਤੋਂ ਸਾਰੇ ਕੰਮ ਲੈ ਲੈਂਦਾ। ਇਸ ਕਰਕੇ ਅਸੀਂ ਤਾਂ ਸੁਜੈਸਟ ਇਹੋ ਕਰਦੇ ਨਹੀਂ ਵੀ ਟਾਂਗੇ ਵਾਲੇ ਟਾਇਰ ਚੜ੍ਹਾ ਲਓ, ਜਿੱਦਣ ਫਸਲ ਦੀ ਕਟਾਈ ਕਰਨੀ ਉਦੋਂ ਟਾਇਰ ਬਦਲ ਕੇ ਤੇ ਦੂਜੇ ਚੜ੍ਹਾ ਲਓ। ਤੇ ਬਾਕੀ ਆਪੋ ਆਪਣੀ ਬੰਦੇ ਦੀ ਸੋਚ ਆ, ਸਾਡੀ ਤੇ ਇਹੋ ਸੋਚ ਹੁੰਦੀ ਆ ਵੀ ਜੋ ਅਸੀਂ ਕਰਦੇ ਆ ਅਗਲੇ ਨੂੰ ਉਹ ਸੁਜੈਸਟ ਕਰੀਏ। ਤੇ ਕਈ ਵੀਰ ਪੁੱਛਦੇ ਵੀ ਕਿਹੜਾ ਪੰਪ ਲਈਏ, ਗੰਨਾਂ ਵਾਲਾ ਲਈਏ ਜਾਂ ਆਪਣਾ ਨੋਜ਼ਲ ਵਾਲਾ ਲਈਏ। ਵੀਰ ਜੀ ਆ ਅੱਵਲ ਤੇ ਜਿਹੜੀਆਂ ਸਪਰੇਆਂ ਜਿੱਦਾਂ ਸੁੰਡੀ ਵਾਲੀਆਂ ਹੋਈਆਂ, ਕੀੜੇ ਮਾਰ ਦਵਾਈਆਂ ਹੋਈਆਂ, ਉਹ ਤੇ ਅਸਲ ਕਾਮਯਾਬ ਪੰਪ ਆ ਨੋਜ਼ਲ ਵਾਲਾ ਹੀ। ਨੋਜ਼ਲ ਵਾਲਾ ਪੰਪ ਜਿਹੜਾ ਵਾ ਉਹ ਆਪਣੀ ਖਾਦ ਦੀ ਸਪਰੇਅ ਨਹੀਂ ਕਰਦਾ, ਜਿਸ ਤਰ੍ਹਾਂ ਜਿੰਕ ਯੂਰੀਆ ਦੀ, ਉਹ ਫਿਰ ਨੋਜ਼ਲਾਂ ਦੇ ਵਿੱਚ ਫਸ ਜਾਂਦਾ, ਫਿਲਟਰ ਹੁੰਦੇ ਉਹਦੇ 'ਚ। ਉਸ ਕਰਕੇ ਅਸੀਂ ਗੰਨਾਂ ਵਾਲਾ ਪੰਪ ਲਿਆ ਵੀ ਅਸੀਂ ਸਪਰੇਅ ਜ਼ਿਆਦੀ ਕਰਨੀ। ਜਿਹਨਾਂ ਵੀਰਾਂ ਨੇ ਥੋੜ੍ਹੀ ਕਰਨੀ, ਉਹ ਫਿਰ ਇੱਕ ਦੋ ਵਾਰੀ ਥੱਲਿਓਂ ਬਾਹਲੀ ਗੱਲ ਫਿਲਟਰ ਵੀ ਸਾਫ਼ ਕਰ ਲੈਣਗੇ ਤੇ ਉਹ ਟਾਈਮ ਸਰ ਜਾਂਦਾ। ਮੇਨ ਵੈਸੇ ਜਿੰਨੇ ਬੰਦੇ ਨੇ ਲੈਣਾ ਆਪਣਾ ਕਿਰਾਏ ਭਾੜੇ ਵਾਸਤੇ, ਉਹ ਨੋਜ਼ਲ ਵਾਲਾ ਪੰਪ ਲਓ। ਨੋਜ਼ਲ ਵਾਲਾ ਪੰਪ ਜਿੱਥੇ ਵੀ ਤੁਹਾਨੂੰ ਵਧੀਆ ਲੱਗਦਾ, ਜਿਹੜਾ ਬੰਦਾ ਤੁਹਾਡੀ ਗੱਲ ਸੁਣਦਾ ਮਾਰਕੀਟ ਦੇ ਵਿੱਚ, ਜਿਹੜਾ ਮਗਰ ਅਪਰੋਚ ਕਰਦਾ, ਉਸ ਕੰਪਨੀ ਤੋਂ ਹੀ ਪੰਪ ਬਣਾਓ। ਕਿਸੇ ਦੇ ਮਗਰ ਲੱਗ ਕੇ ਕਿਸੇ ਕੰਪਨੀ ਦਾ ਨਾ ਲਓ। ਸਾਡੇ ਕੋਲ ਸ਼ਕਤੀਮਾਨ ਦੇ ਅੱਧੇ ਇੰਪਲੀਮੈਂਟ ਤਾਂ ਵਾ ਕਿਉਂਕਿ ਅਸੀਂ ਅੱਜ ਫੋਨ ਲਾ ਦਈਏ ਨਾ ਥਿੰਦ ਮਸ਼ੀਨਰੀ ਜੋਗਾ ਭਾਈ ਨੂੰ, ਉਸੇ ਟਾਈਮ ਮਗਰ ਬੰਦਾ ਭੇਜਦੇ ਆ। ਤੇ ਆਪਣੇ ਕੋਲ ਟਾਈਮ ਦੀ ਕਮਤੀ ਹੁੰਦੀ ਆ, ਤੇ ਜਦੋਂ ਆਪਣੇ ਮਗਰ ਬੰਦਾ ਆ ਗਿਆ, ਕੰਮ ਆਪਣਾ ਪਹਿਲ ਦੇ ਆਧਾਰ ਤੇ ਆ, ਤੇ ਆਪਾਂ ਨੂੰ ਉਹ ਸਾਧਨ ਲੈਣੇ ਚਾਹੀਦੇ ਆ। ਤੇ ਹੁਣ ਆ ਰਾਜੇ ਵੀਰ ਦਾ ਪੰਪ ਲਿਆ, ਮਾੜਾ ਜਿਹਾ ਖਰਾਬ ਹੋਇਆ, ਉਸੇ ਵੇਲੇ ਬੰਦੇ ਮਗਰ ਆਏ। ਉਹੋ ਹੀ ਚੀਜ਼ ਲਵੋ ਜਿਹੜੀ ਚੀਜ਼ ਤੁਹਾਡੇ ਮਗਰ ਅਪਰੋਚ ਕਰਦੀ ਆ। ਹੁਣ ਅਸੀਂ ਐਵੇਂ ਆਖੀ ਜਾਈਏ ਜਗਤਜੀਤ ਵਾਲਿਆਂ ਨੂੰ, ਕਈ ਵਾਰ ਫੋਨ ਹੀ ਲਾਈਦਾ, ਉਹ ਪਤਾ ਨਹੀਂ ਕੰਪਨੀ ਵੱਡੀ ਹੋ ਗਈ ਆ, ਨਹੀਂ ਫੋਨ ਚੁੱਕਦੇ। ਇਸ ਕਰਕੇ ਜਿਹੜੀ ਚੀਜ਼ ਤੁਹਾਡਾ ਬੰਦਾ ਤੁਹਾਡੀ ਫੀਲਡ ਦੇ ਵਿੱਚ ਆਣ ਕੇ ਤੁਹਾਡੀ ਮਦਦ ਕਰਦਾ ਵਾ, ਤੁਹਾਡੇ ਕਹਿਣੇ ਤੇ ਤਾਂ ਮਗਰ ਜਿਹੜੀ ਮਸ਼ੀਨਰੀ ਲਈ ਆ ਉਹਦੇ ਤੇ ਆਉਂਦਾ ਵਾ, ਤੇ ਤੁਸੀਂ ਹਮੇਸ਼ਾ ਅਸੀਂ ਵੀ ਉਸੇ ਚੀਜ਼ ਨੂੰ ਸੁਜੈਸਟ ਕਰਦੇ ਆ ਵੀ ਜਿਹੜਾ ਕਿਸਾਨ ਉਹ ਦੁਖੀ ਨਾ ਹੋਵੇ, ਤੇ ਉਹੋ ਹੀ ਲਵੋ ਚੀਜ਼ ਜਿਹੜੀ ਤੁਹਾਨੂੰ ਮਿਲਦੀ ਆ, ਜਿਹੜੀ ਮਗਰ ਤੁਹਾਡੇ ਸਰਵਿਸ ਮਿਲਦੀ ਆ। ਇਸ ਕਰਕੇ ਜਿਹੜਾ ਜਿੱਦਾਂ ਵੀ ਤੁਹਾਨੂੰ ਕੋਈ ਵੀ ਇੰਪਲੀਮੈਂਟ ਦੇ ਵਿੱਚ ਤੁਹਾਨੂੰ ਕੋਈ ਚੀਜ਼ ਆਪਣੇ ਮਗਰ ਸਰਵਿਸ ਪਹੁੰਚਾਉਂਦਾ ਤੇ ਉਹੀ ਚੀਜ਼ ਨੂੰ ਆਪਾਂ ਸੁਜੈਸਟ ਕਰਦੇ ਹਾਂ, ਉਹ ਤੋਂ ਵੱਧ ਕੁਛ ਨਹੀਂ। ਤੇ ਹੁਣ ਆਪਣੇ ਕੋਲ ਤੁਸੀਂ ਹਿਸਾਬ ਲਾਓ ਵੀ ਆਹ ਲਓ, ਆਹ ਰਾਜਾ ਕੰਪਨੀ ਦੀ ਇੱਕ ਤੂੜੀ ਵਾਲੀ ਮਸ਼ੀਨ ਤੇ ਇੱਕ ਪਹਿਲਾਂ ਆਪਾਂ ਤੂੜੀ ਵਾਲੀ ਮਸ਼ੀਨ ਤੇ ਵਰਤੇ ਵੀਰਾਂ ਨਾਲ ਤੇ ਬਹੁਤ ਵਧੀਆ ਰਿਹਾ। ਮੁੜ ਕੇ ਆਪਾਂ ਪੰਪ ਲਿਆਂਦਾ, ਹੁਣ ਪੰਪ ਮਾੜਾ ਜਿਹਾ ਖਰਾਬ ਹੋਇਆ, ਉਸੇ ਵੇਲੇ ਮਗਰ ਬੰਦੇ ਆਏ। ਹੁਣ ਆਪਣੇ ਕੋਲ ਸ਼ਕਤੀਮਾਨ ਦੇ ਇੰਪਲੀਮੈਂਟ ਤੁਸੀਂ ਤੁਹਾਨੂੰ ਗਿਣਾਵਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਇੱਕ ਬੈਲਰ ਅੱਠ ਤੇ ਇੱਕ ਹੋਰ ਆਪਣੇ ਕੋਲ ਮਸ਼ੀਨ ਨੌ, ਨੌ ਮਸ਼ੀਨਾਂ ਆਪਣੇ ਕੋਲ ਸ਼ਕਤੀਮਾਨ ਕੰਪਨੀ ਦੀਆਂ ਵਾ। ਹੁਣ ਜਦੋਂ ਇੱਥੇ ਵੀਰਾਂ ਨੂੰ ਫੋਨ ਲਾਈਏ, ਉਸੇ ਵੇਲੇ ਆਪਣਾ ਕੰਮ ਹੁੰਦਾ ਪਹਿਲ ਦੇ ਆਧਾਰ ਤੇ, ਜਾਂ ਖੱਤੇ ਦੇ ਵਿੱਚ ਕੋਈ ਚੀਜ਼ ਬਣਾਉਣ ਵਾਲੀ ਤੇ ਉਸੇ ਵੇਲੇ ਖੱਤੇ ਦੇ ਵਿੱਚ ਪਹੁੰਚਦੇ ਆ। ਇਸ ਕਰਕੇ ਆਪਾਂ ਹਰ ਇੱਕ ਵਾਰ ਸ਼ਕਤੀਮਾਨ ਨੂੰ ਅਪਰੋਚ ਕਰਦੇ। ਇੱਕ ਵੈਸੇ ਬਣਿਆ ਵੀ ਬਹੁਤ ਮਸ਼ੀਨਰੀ ਜਿਹੜੀ ਬਣਤਰ ਦਾ ਬਹੁਤ ਫਰਕ ਹੁੰਦਾ, ਇੱਕ ਇੱਕ ਚੀਜ਼ ਜਿਹੜੀ ਆ ਵੇਖ ਕੇ ਕੰਪਿਊਟਰਾਈਜ਼ ਬਣਦੀ ਆ, ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਫਰਕ ਪੈਂਦਾ। ਇਸ ਕਰਕੇ ਆਪਾਂ ਜ਼ਿਆਦਾ ਸੁਜੈਸਟ ਸ਼ਕਤੀਮਾਨ ਨੂੰ ਹੀ ਕਰਦੇ ਹਾਂ। ਤੇ ਬਾਕੀ ਸਾਡੇ ਕਰਕੇ ਸਾਡੇ ਇੱਥੇ ਮਸ਼ੀਨਾਂ ਇੱਦਾਂ ਹਰ ਇੱਕ ਵੀਰ ਮਗਰ ਪਹੁੰਚਦਾ ਵਾ। ਸਵੇਰੇ ਗੁਰਦੁਆਰਾ ਪਿੰਡ ਆਹਲੀ ਕਲਾਂ ਵਿਖੇ ਨਗਰ ਕੀਰਤਨ, ਉਹਦੇ ਵਾਸਤੇ ਪਾਲਕੀ ਦੀ ਤਿਆਰੀ ਹੋਣ ਡਈ। ਇਹ ਵੀਰ ਸੁਲਤਾਨਪੁਰ ਤੋਂ ਫੁੱਲ ਲੈ ਕੇ ਆਏ ਆ। ਸਵੇਰੇ ਆਹਲੀ ਕਲਾਂ ਵਿਖੇ ਨਗਰ ਕੀਰਤਨ, ਸਵੇਰੇ ਫਿਰ ਫੋਨ ਆਪਣਾ ਬੰਦ ਰਹਿਣਾ।
ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਮੈਂ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ।
ਤੇ ਗੁਰੂ ਸਾਹਿਬ ਜੀ ਦੇ ਦਰਬਾਰਾਂ ਦੀਆਂ ਹਾਜ਼ਰੀਆਂ ਭਰਿਆ ਕਰੀਏ, ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੀਆਂ ਹਾਜ਼ਰੀਆਂ ਭਰੀਏ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਪੌਣੇ ਬਤਾਲੀ ਸਾਲਾਂ ਦੇ ਵਿੱਚ ਜੋ ਕੁਝ ਕੀਤਾ ਹੈ, ਇਹ ਇੰਨਾ ਕੁਝ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਹੀ ਸਕੇਗਾ। ਜਿੰਨੀਆਂ ਬਖਸ਼ਿਸ਼ਾਂ ਮਹਾਰਾਜ ਨੇ ਸਾਡੇ ਤੇ ਕੀਤੀਆਂ, ਜਿੰਨੀਆਂ ਦਾਤਾਂ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤੀਆਂ, ਤੇ ਆਪਾਂ ਭਾਈ ਗੁਰੂ ਸਾਹਿਬ ਜੀ ਦੀਆਂ ਦਾਤਾਂ ਦਾ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ ਤੇ ਮਹਾਰਾਜ ਸਾਹਿਬ ਜੀ ਦੇ ਦਰਬਾਰਾਂ ਦੀਆਂ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ ਚਾਹੀਦੀਆਂ। ਗਰੀਬ ਨਵਾਜ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਮਿਹਰਾਂ ਕਰਨ, ਸਾਰੀਆਂ ਸੰਗਤਾਂ ਤੇ ਬਖਸ਼ਿਸ਼ਾਂ ਵਰਤਾਉਣ ਔਰ ਸਤਿਗੁਰੂ ਜੀ ਦੇ ਦਰਬਾਰ ਦੇ ਵਿੱਚ, ਕਿਉਂਕਿ ਅੱਜ ਤੇ ਪਹਿਲਾ ਦਿਨ ਹੈ ਮਹਾਰਾਜ ਸਾਹਿਬ।